Punjabi ਵਿੱਚ ਦਸ ਲਗਾਂ ਹੁੰਦੀਆਂ ਹਨ। ਮੁਕਤਾ, ਕੋਈ ਚਿੰਨ੍ਹ ਨਹੀਂ, ਮੁਕਤਾ ਵਿੱਚ ਕੋਈ ਚਿੰਨ੍ਹ ਨਹੀਂ ਲੱਗਦਾ। ਜਿਵੇਂ ਉਦਾਹਰਨ ਮਟਰ, ਸੜਕ, ਰਬੜ, ਇਸ ਵਿੱਚ ਕੋਈ ਵੀ ਚਿੰਨ੍ਹ ਨਹੀਂ ਹੈ। ਕੰਨਾ, ਚਿੰਨ੍ਹ ਵੱਲ ਧਿਆਨ ਦਿਓ। ਕੰਨਾ, ਇਸ ਦੀ ਉਦਾਹਰਣ ਹੈ ਕਾਕਾ, ਰਾਖਾ, ਬਾਬਾ। ਇਹ ਆ ਦੀ ਮਾਤਰਾ ਦੀ ਆਵਾਜ਼ ਦੇ ਰਹੇ ਹਨ। ਸਿਹਾਰੀ, ਸਿਰ, ਧਿਰ, ਗਿਰ, ਇਹ ਛੋਟੀ ਈ ਦੀ ਆਵਾਜ਼ ਦੇਣਗੇ। ਬਿਹਾਰੀ, ਇਸ ਵਿੱਚ ਸ਼ਬਦ ਤੋਂ ਬਾਅਦ ਜ਼ੋਰ ਲਗਾ ਕੇ ਬੋਲਿਆ ਜਾਏਗਾ। ਪੀਰ, ਨੀਰ, ਤੀਰ। ਔਂਕੜ, ਤੁਰਨਾ, ਫੁਰਨਾ, ਜੁੜਨਾ, ਇਹ ਛੋਟੀ ਊ ਦੀ ਸਾਊਂਡ ਦੇਣਗੇ। ਦੁਲੈਂਕੜ, ਇਹ ਇਸ ਵਿੱਚ ਵੀ ਸ਼ਬਦ ਨੂੰ ਜ਼ੋਰ ਲਗਾ ਕੇ ਬੋਲਿਆ ਜਾਏਗਾ। ਪੂਰੀ, ਚੂਰੀ, ਕੂੜੀ। ਲਾਂ, ਇਹ ਸ਼ਬਦ ਦੇ ਉੱਪਰ ਲੱਗਦਾ ਹੈ, ਜਿਵੇਂ ਕੇਲਾ, ਮੇਲਾ, ਤੇਲਾ। ਦੁਲਾਵਾਂ, ਚਿੰਨ੍ਹ ਵੱਲ ਧਿਆਨ ਦਿਓ। ਪੈਰ, ਖੈਰ, ਗੈਰ। ਹੋੜਾ, ਘੋੜਾ, ਮੋਰ, ਤੋਰ, ਇਹ ਇਸ ਦੀ ਉਦਾਹਰਣ ਹੈ। ਕਨੋੜਾ, ਪਕੌੜਾ, ਔਰਤ, ਫੌਜੀ। ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Please like, share and comment.